ਤੇਰਾ ਕਾਲੇ ਰੰਗ ਦਾ ਯਾਰ ਵੇ ਮੈਨੂੰ। ਉਹ ਭਰਾਵਾ ਡਰਾਈ ਦਿੱਤਾ ਸੀ। ਮੈਂ ਕਿਹਾ ਆਪਣੀ- ਹੋਰ ਕਿਵੇਂ, ਠੀਕ ਆ ਭਾਜੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ ਜੀ? ਠੀਕ ਹੋ?
ਭਾਈ, ਸ਼ਰਟ ਦਿਖਾਓ ਕੋਈ ਘੈਂਟ ਜੀ, ਆਪਾਂ ਜਾਣਾ ਵਿਆਹ ਤੇ।
ਮੈਂ ਤੈਨੂੰ ਕਿੰਨੀ ਵਾਰ ਕਿਹਾ, ਜਵਾਕਾਂ ਵਾਲੀਆਂ ਚਾਰ ਜੋੜੀਆਂ ਲੈ ਆ ਕੱਪੜੇ, ਸ਼ਰਟਾਂ।
ਤੁਸੀਂ ਚਿੰਤਾ ਨਾ ਕਰੋ, ਮੇਰੇ ਕੋਲ ਸਾਰੇ ਹੱਲ ਹੈਗੇ ਆ। ਇਦੋਂ ਛੋਟੇ ਛੋਟੇ ਜਵਾਕਾਂ ਨੂੰ ਮੈਂ ਕੱਪੜੇ ਪਵਾਏ।
ਆਹ ਨਿੱਕੇ ਜਵਾਕ ਦੇ ਤਾਂ ਆਪਣੇ ਇਹਦੇ ਤਾਂ ਜੰਮਦੇ ਜਵਾਕ ਵਾਲੀ ਆਉਣੀ ਆ।
ਦੇਖਿਓ, ਮੈਂ ਇਹਨੂੰ ਸ਼ਰਟ ਕੱਢ ਕੇ ਦਿੰਦਾ।
ਜਿੱਡਾ ਕਿੱਦਾਂ ਕੱਦ ਆ।
ਹਾਂਜੀ ਭਾਈ, ਸ਼ਰਟ ਦੇਖਣੀ ਹੈ?
ਹਾਂਜੀ ਹਾਂਜੀ।
ਆਹ ਦੇਖੋ, ਆਹ ਕਲਰ ਸੋਹਣਾ।
ਹਾਂਜੀ, ਆਹੀ ਦਿਖਾਓ ਭਾਈ, ਮੈਂ ਪੱਗ ਵੀ ਉਸ ਦਿਨ ਨਾ ਨੇਵੀ ਬੰਨਣੀ ਹੈ।
ਨੇਵੀ, ਹਾਂ। ਇਹ ਤੁਹਾਡੀ ਨੇਵੀ ਨਾਲ ਵੀ ਚੱਲ ਜਾਣੀ, ਮੈਰੂਨ ਨਾਲ ਵੀ ਚੱਲ ਜਾਣੀ।
ਨੇਵੀ ਬਲੂ।
ਜੀ, ਇੱਧਰ ਹੈਗਾ ਟਰਾਈ ਰੂਮ, ਤੁਸੀਂ ਟਰਾਈ ਕਰਕੇ ਆਓ।
ਇੱਧਰ ਆ ਭਾਜੀ?
ਹਾਂਜੀ, ਆ ਨਾਲ ਹੀ ਹੈ ਜੀ।
ਮੈਂ ਕਰਦਾ ਭਾਜੀ।
ਹਾਂਜੀ, ਟਰਾਈ ਕਰਕੇ ਆਓ।
ਯਾਰ ਉਹ ਵੱਡੀ ਕੋਈ ਜ਼ਿਆਦਾ ਨਹੀਂ ਲੱਗਦੀ ਵੀ ਭਾਈ, ਇਹ ਕੋਈ ਜ਼ਿਆਦਾ ਵੱਡੀ ਨਹੀਂ ਲੱਗਦੀ ਵੀ?
ਨਹੀਂ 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 ਭਾਜੀ, ਬਹੁਤ ਸੋਹਣੀ ਫਿਟਿੰਗ ਆਈ ਹੈ ਤੁਹਾਡੇ ਦਾ।
ਸੋਹਣੀ ਫਿਟਿੰਗ?
ਭਾਜੀ, ਆਹ ਦੇਖੋ, ਬਹੁਤ ਸੋਹਣੀ ਫਿਟਿੰਗ ਹੈ ਜੀ। ਤੁਸੀਂ ਵਿਆਹ ਤੇ ਨਹੀਂ ਨਹੀਂ ਭਾਜੀ, ਵਿਆਹ ਤੇ ਬਹੁਤ ਸੋਹਣੀ ਲੱਗਣੀ।
ਭਾਜੀ ਮੇਰੇ ਹੱਥ ਤਾਂ ਹੱਥ ਤਾਂ ਲੱਭ ਲਓ ਮੇਰੇ ਕਿੱਥੇ ਆ।
ਤੁਸੀਂ ਵਿਆਹ ਕਦੋਂ ਜਾਣਾ ਵੈਸੇ?
ਵਿਆਹ ਮੇਰਾ ਚਾਰ ਤਰੀਕ ਨੂੰ ਜੀ।
ਚਾਰ ਤਰੀਕ ਨੂੰ, ਅੱਜ ਹੈਗੀ ਇੱਕ। ਤੁਸੀਂ ਐਂ ਕਰਨਾ, ਇਹਨੂੰ ਚਾਰ ਦਿਨ ਲਗਾਤਾਰ ਧੋਣਾ, ਇਹ ਤੁਹਾਡੇ ਨਾਪ ਦੀ ਹੋ ਜਾਣੀ ਬਿਲਕੁਲ।
ਇੱਕ, ਹਾਂਜੀ।
ਆਹ ਦੇਖੋ।
ਭਾਜੀ ਨੂੰ ਮੈਂ ਖੋਲਾਂ ਕਿੱਦਾਂ?
ਬਾਹਾਂ ਵੀ ਸੈੱਟ ਹੋ ਜਾਣਗੀਆਂ ਭਾਜੀ, ਟੈਨਸ਼ਨ ਨਾ ਲਓ।
ਬਾਹਾਂ ਬਾਹਾਂ ਸੈੱਟ ਤਾਂ ਹੋ ਜਾਣਗੀਆਂ।
ਤੁਹਾਡੇ ਨਾਲ ਪੱਗ ਨਾਲ ਮੈਚ ਆ ਨਾ ਉਦਾਂ ਇਹ।
ਬਾਹਾਂ ਸੈੱਟ ਤਾਂ ਹੋ ਜਾਣਗੀਆਂ ਭਾਜੀ, ਬਾਹਾਂ ਲੱਭਣ ਤਾਂ ਸਹੀ ਮੇਰੀ ਕਿੱਥੇ ਨੇ।
ਬਾਹਾਂ ਆਹ ਦੇਖੋ ਭਾਜੀ, ਕਾਫ ਇੱਥੇ ਹੁੰਦਾ।